ਜਦੋਂ ਦੀ ਸਰਕਾਰ ਬਣੀ ਆ ਇੱਕ ਵੀ ਮੰਗ ਮੁਲਾਜ਼ਮਾਂ ਦੀ ਪੂਰੀ ਨਹੀਂ ਕੀਤੀ ਹੋਰ ਤੇ ਹੋਰ ਕਿੰਨੀਆਂ ਰੈਲੀਆਂ ਆਪਾਂ ਚੰਡੀਗੜ੍ਹ ਕਰਕੇ ਗਏ ਆ ਮੰਗਾ ਮੰਨਣ ਦੀ ਥਾਂ ਤੇ ਠੁਠੇ ਪੋਸ ਕੇ ਜਿਹੜੇ ਦਰਜ ਕਰਤੀ ਸਾਤ ਵਾਰੀ ਤਰੀਕੇ ਨਾਲ ਆਪਾਂ ਧਰਨਾ ਰੈਲੀਆਂ ਕਰ ਰਹੇ ਆ ਠੁਠੇ ਪੁਲਿਸ ਜਿਹੜੇ ਪਰਚੇ ਦਰਜ ਕਰਤੇ ਮੁਲਾਜ਼ਮਾਂ ਦੇ ਸਾਡੇ ਲੀਡਰਾਂ ਦੇ ਉੱਪਰ ਸੋ ਮੇਰਾ ਕਹਿਣ ਦਾ ਮਕਸਦ ਆ ਕਿ ਸਰਕਾਰ ਜਿਹੜੀ ਕਹਿੰਦੀ ਹੀ ਕਿ ਪਹਿਲੇ ਦਿਨ ਆ ਕੇ ਟਾਡੀਆਂ ਸਾਰੀਆਂ ਮੰਗਾਂ ਜਿਹੜੀਆਂ ਮੰਗਾਂਗੇ ਇੱਕ ਵੀ ਮੰਗ ਸਰਕਾਰ ਨੇ ਆਪਣੀ ਜਿਹੜੀ ਨਹੀਂ ਮੰਨੀ ਸੋ ਸਾਡੇ ਬਹੁਤ ਸਾਰੇ ਪੈਸੇਰ ਸਾਥੀ ਜਿਹੜੇ ਕਿ ਰੱਬ ਨੂੰ ਪਿਆਰਿਓਗੇ ਠੀਕ ਦੇ ਠੀਕ ਦੇ ਜੇ ਹੁਣ ਇਹਨਾਂ ਨੇ ਕੋਈ ਜਿਵੇਂ ਗੱਲ ਕੀਤੀ ਸਟੇਜ ਤੋਂ ਕਿ ਦੇਖੋ ਕਿੰਡੀ ਹਾਸੋਣੀ ਗੱਲ ਆ ਸਰਕਾਰ ਨੂੰ ਪਤਾ ਸਰਕਾਰ ਨੂੰ ਪਤਾ ਲੱਗ ਗਿਆ ਕਿ ਸਾਡੀ ਸਰਕਾਰ ਨਹੀਂ ਹੋਣੀ ਜਦੋਂ ਸਰਕਾਰ ਇਹੋ ਜਿਹੇ ਫੈਸਲੇ ਕਰਦੀ ਐ ਨਾ ਉਹਨੂੰ ਦਿਖ ਪੈਂਦਾ ਪੁਇਖ ਸੋ ਐ ਨਹੀਂ ਲੱਗਦਾ ਕਿ ਇਹਨੂੰ ਦਿਖਦਾ ਕਿ ਸਾਡਾ ਇੱਕ ਵੀ ਐਮਐਲਏ ਪੰਜਾਬ ਚ ਨਹੀਂ ਮੰਨਣਾ ਇਸੇ ਕਰਕੇ ਇਹਨਾਂ ਨੇ ਜਿਹੜਾ ਵੇਕ ਮਿਸਣਿਆ ਉਹ ਅਗਲੀਆਂ ਸਰਕਾਰਾਂ ਦੇ ਸੁੱਟਤਾ ਇੱਕ ਵੀ ਹਿੰਦਾ ਬਕਾਇਆ ਜਿਹੜਾ ਉਹ ਅਗਲੀਆਂ ਸਰਕਾਰਾਂ ਦੇ ਸੁੱਟ ਦਿੱਤਾ ਇਹਦੋਂ ਮਾੜੀ ਇਹਦੋਂ ਨਕਮੀ ਸਰਕਾਰ ਕੜੀ ਹੋ ਸਕਦੀ ਆ ਸੋ ਭਰਾਓ ਪਹਿਲੀ ਸਰਕਾਰਾਂ ਆਈਆਂ ਆਪਾਂ ਦੇਖਿਆ ਪਰ ਇਹ ਸਰਕਾਰ ਜਿਹੜੀ ਕਹਿੰਦੀ ਆ ਕਿ ਖਜ਼ਾਨਾ ਸਾਡਾ ਭਰਿਆ ਹੋਇਆ ਪਹਿਲੇ ਵਿੱਤ ਮੰਤਰੀ ਕਹਿੰਦੇ ਹੁੰਦੇ ਸੀ ਕਿ ਖਜ਼ਾਨਾ ਖਾਲੀ ਆ ਉਹਨੂੰ ਆਪਾਂ ਵਿਧਾਨ ਸਭਾ ਦੀਆਂ ਪੌੜੀਆਂ ਨਹੀਂ ਚੜਨ ਦਿੱਤੀਆਂ ਸੋ ਇਹ ਸਰਕਾਰ ਉਲਟ ਕਹਿੰਦੀ ਆ ਕਿ ਸਾਡਾ ਖਜ਼ਾਨਾ ਭਰਿਆ ਜੇ ਖਜ਼ਾਨਾ ਤੁਹਾਡਾ ਭਰਿਆ ਫਿਰ ਖਜ਼ਾਨੇ ਦਾ ਮੂੰਹ ਕਿੱਧਰ ਖੁੱਲਣਾ ਤੁਸੀਂ ਤੁਹਾਡੇ ਸਾਹਮਣੇ ਆ ਖਜ਼ਾਨੇ ਦਾ ਮੂੰਹ ਦਿੱਲੀ ਵਾਲ ਨੂੰ ਖੁੱਲਿਆ ਪੰਜਾਬ ਦਾ ਸਾਰਾ ਪੈਸਾ ਆਪਣੇ ਦਿੱਲੀ ਦੇ ਲੀਡਰ ਖੁਸ਼ ਕਰਨ ਤੇ ਜਿਹੜਾ ਜਾ ਰਿਹਾ ਜਾ ਰਿਹਾ ਪੰਜਾਬ ਦਾ ਸਾਰਾ ਪੈਸਾ ਸਾਡਾ ਜਿਹੜਾ ਉਹ ਇਸ਼ਤਿਹਾਰਾ ਤੇ ਲਾਇਆ ਜਾ ਰਿਹਾ ਸੋ ਇਸ ਕਰਕੇ ਬੜੀ ਮਾੜੀ ਸਰਕਾਰ ਆ ਬੜੇ ਮਾੜੇ ਤੇ ਨੇ ਪੰਜਾਬ ਦੇ ਲਈ ਕਿ ਪੰਜਾਬ ਦਾ ਪੈਸਾ ਦੂਜਿਆ ਦੂਜੇ ਦਿੱਲੀ ਵੱਲ ਨੂੰ ਜਾ ਰਿਹਾ ਤਾਂ ਪੰਜਾਬ ਦੇ ਉੱਤੇ ਹਜ਼ਾਰਾਂ ਕਰੋੜਾ ਰੁਪਈਆ ਜਿਹੜਾ ਸਾਡਾ ਉਹ ਕਰਜ਼ਾ ਚੜ ਗਿਆ ਸੋ ਆਪਾਂ ਸੋਚਦੇ ਹੋਵਾਂਗੇ ਕਿ ਕਰਜ਼ਾ ਸਾਡਾ ਨਹੀਂ ਆਪਣੇ ਸਿਰ ਤੇ ਕਰਜ਼ਾ ਚੜ ਰਿਹਾ ਇਕੱਲੇ ਇਕੱਲੇ ਬੰਦੇ ਦੇ ਸਿਰ ਤੇ ਕਰਜ਼ਾ ਚੜ ਰਿਹਾ ਸੋ ਇਸ ਕਰਕੇ ਸਟੇ ਫੈਕਟਰੀ ਸਹਿਮਾਨ ਵੱਲੋਂ ਇਸ਼ਾਰਾ ਹੋ ਗਿਆ ਸੋ ਪਰ ਆਓ ਆਪਾਂ ਬਹੁਤ ਵਧੀਆ ਵਧਾਈ ਦੇ ਪਾਤਰ ਆ ਕਿ ਇੰਨੀ ਗਰਮੀ ਦੇ ਵਿੱਚ ਆਪਾਂ ਸਾਰੇ ਪੰਜਾਬ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਸਾਡੇ ਪੈਸ਼ਨਰ ਸਾਥੀ ਆਏ ਆ ਬਾਕੀ ਗੱਲ ਕੀਤੀ ਪ੍ਰਬੰਧ ਦੀ ਠੀਕ ਆ ਸਮਾਨਾ ਨਹੀਂ ਲਗਾ ਸਕੇ ਹਾਲਾਤ ਇਹੋ ਜਿਹੇ ਹੀ ਕਿਉਂਕਿ ਤਦੋਂ ਫੇਰ ਵੀ ਅਸੀਂ ਇਸ ਗੱਲ ਦੀ ਜਿਹੜੀ ਆ ਲੋਕਾਂ ਨੂੰ ਲਾਹਣ ਕਰਕੇ ਮਾਫੀ ਮੰਗਦੇ ਆ ਜਿਹੜਾ ਕੱਲ ਦਾ ਜਿਹੜਾ ਸਾਡਾ ਪ੍ਰੋਗਰਾਮ ਮੁਲਾਜ਼ਮਾਂ ਦਾ ਸੋ ਮੈਂ ਬੇਨਤੀ ਕਰਦਾ ਕਿ ਜਿਹੜੇ ਸਾਥੀ ਅੱਜ ਨਹੀਂ ਆਏ ਆ ਕਿਉਂਕਿ ਇਕੱਠੇ ਹੋ ਕੇ ਲੜਨ ਦੀ ਆਪਾਂ ਨੂੰ ਲੋੜ ਆ ਕੱਲ ਨੂੰ ਵੀ ਆਪਾਂ ਆਉਣਾ ਕੱਲ ਤਕਰੇ ਹੋ ਕੇ ਪੰਜਾਬ ਦੇ ਵਿੱਚੋਂ ਆਪਾਂ ਆਉਣਾ ਕੱਲ ਹੋਏ ਸਕੇ ਆਪਾਂ ਵਧੀਆ ਪ੍ਰਬੰਧ ਕਰ ਲਵਾਂਗੇ ਸੋ ਮੈਂ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਜੀ ਨੂੰ ਇੱਥੋਂ ਮੈਂ ਸਟੇਜ ਤੋਂ ਮਾਨਨਾਕ ਦਿੰਦਾ ਅਜੇ ਦੀ ਮਾਰਾ ਮੋਟਾ ਸੰਭਲ ਜੋ ਜੋ ਕਿ ਦੇਖੋ ਅਜੇ ਤੱਕ ਕਦੀ ਨਹੀਂ ਹੋਇਆ ਕਿ ਮੁੱਖ ਮੰਤਰੀ ਕਹਿੰਦਾ ਹੋਵੇ ਕਿ ਮੈਂ ਤੁਹਾਡੇ ਨਾਲ ਮੀਟਿੰਗ ਕਰੂੰਗਾ ਆਪ ਕਹੇ ਕਿ ਮੁਖਤਰ ਜੀ ਇਹ ਤੋਂ ਮਾੜਾ ਮੁੱਖ ਮੰਤਰੀ ਮੇਰਾ ਖਿਆਲ ਪੰਜਾਬ ਚ ਨਹੀਂ ਹੋਇਆ ਨਾ ਹੋਊਗਾ ਸੋ ਇਸ ਕਰਕੇ ਸਾਥੀਓ ਕਿਉਂਕਿ ਬੜੀਆਂ ਟੀਟ ਸਰਕਾਰਾਂ ਆਪਾਂ ਨੂੰ ਇਹ ਕਹੇ ਦੀ ਲੋੜ ਆ ਜਿਹੜੇ ਸਾਥੀ ਘਰਾਂ ਚ ਬੈਠੇ ਆ ਉਹਨਾਂ ਨੂੰ ਵੀ ਆਪਾਂ ਜਾਗਰ ਕਰੀਏ ਨਵੀਂ ਪੀੜ੍ਹੀ ਨੂੰ ਜਾਗਰ ਕਰੀਏ ਤਾਂ ਇਹ ਟੀਟ ਸਰਕਾਰਾਂ ਹਿਲਣਗੀਆਂ ਸੋ ਮੈਂ ਇੰਨੀਆਂ ਗੱਲਾਂ ਪਿਆ ਕਰਦਾ ਕਿ ਮਹਾਰਾਜ ਆਜ ਕਹਾ ਵਾਹਿਗੁਰੂ ਜੀ ਕਾ ਖਾਲਸਾ why are they getting